ਅਜਮੇਰ ਦੇ ਵਿੱਚ ਵੱਡਾ ਤੇ ਭਿਆਨਕ ਹਾਦਸਾ ਵਾਪਰਿਆ। ਜੀ ਹਾਂ, ਇੱਕੋ ਹੀ ਟਰੈਕ ਦੇ ਉੱਪਰ ਦੋਵੇਂ ਰੇਲਾਂ ਆਈਆਂ ਨੇ ਔਰ ਆਮੋ ਸਾਹਮਣੀ ਇੰਨੀ ਕੁ ਜ਼ਬਰਦਸਤ ਹੋਈ ਹੈ ਕਿ ਇੰਜਣ ਦੇ ਸਮੇਤ ਚਾਰ ਬੋਗੀਆਂ ਜਿਹੜੀਆਂ ਨੇ ਉਹ ਪਟੜੀ ਤੋਂ ਲੱਥ ਗਈਆਂ ਨੇ ਔਰ ਪਲਟੀਆਂ ਖਾ ਗਈਆਂ ਨੇ। ਉਸੇ ਸਮੇਂ ਹਫੜਾ ਤਫੜੀ ਮਚ ਜਾਂਦੀ ਹੈ ਔਰ ਜਿਹੜੇ ਲੋਕ ਹੁੰਦੇ ਨੇ, ਜਿਹੜੇ ਯਾਤਰੀ ਨੇ, ਦੱਸਿਆ ਜਾ ਰਿਹਾ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਯਾਤਰੀ, ਸਾਬਰਮਤੀ ਸੁਪਰ ਫਾਸਟ ਐਕਸਪ੍ਰੈਸ ਇਹ ਟ੍ਰੇਨ ਹੈ ਜਿਸ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਯਾਤਰੀ ਉਹ ਟਰੈਵਲ ਕਰ ਰਹੇ ਸੀਗੇ। ਔਰ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਾਜ਼ੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਦੇਰ ਰਾਤ ਦੋ ਕੁ ਵਜੇ ਦੇ ਕਰੀਬ ਦੱਸਿਆ ਜਾ ਰਿਹਾ ਕਿ ਇਹ ਰਾਤ ਇਹ ਹਾਦਸਾ ਵਾਪਰਿਆ ਤੇ ਹੁਣ ਇਹ ਤੜਕਸਾਰ ਦੀਆਂ ਤਸਵੀਰਾਂ ਨੇ ਔਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਰੇਨਾਂ ਦੇ ਨਾਲ ਜਲਦੀ ਤੋਂ ਜਲਦੀ ਡੱਬੇ ਜਿਹੜੇ ਆ ਉਹ ਸਿੱਧੇ ਕਰਕੇ ਤੇ ਪਟੜੀ ਤੇ ਲਿਆਏ ਜਾਣ। ਇੱਕੋ ਹੀ ਟਰੈਕ ਦੇ ਉੱਪਰ ਦੋਵੇਂ ਰੇਲਾਂ ਆਮੋ ਸਾਹਮਣੇ ਆਉਂਦੀਆਂ ਨੇ ਔਰ ਟੱਕਰ ਹੁੰਦੀ ਹੈ। ਸਭ ਤੋਂ ਪਹਿਲਾਂ ਤਾਂ ਇਹ ਵੀ ਸਵਾਲ ਉੱਠਦੇ ਨੇ ਕਿ ਭਾਈ ਇੱਕੋ ਟਰੈਕ ਤੇ ਦੋ ਰੇਲਾਂ ਆਮੋ ਸਾਹਮਣੇ ਕਦੋਂ ਤੋਂ ਚੱਲਣ ਲੱਗ ਪਈਆਂ, ਔਰ ਇਹ ਤਾਂ ਸ਼ਰੇਆਮ ਯਾਤਰੀਆਂ ਦੀ ਲਾਈਫ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ, ਕਿਉਂਕਿ ਇਹਦੇ ਵਿੱਚ ਕੋਈ ਗੱਡੀ ਤਾਂ ਹੈ ਨਹੀਂ ਕਿ ਦੋ ਚਾਰ ਜਣੇ ਬਹਿ ਗਏ, ਔਰ ਇਹਦੇ ਵਿੱਚ ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਯਾਤਰੀ ਹੁੰਦੇ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਹੁੰਦੇ ਆ ਜਿਹੜੇ ਸਫ਼ਰ ਕਰਦੇ ਆ। ਕਈਆਂ ਨੇ ਕਿਤੇ ਜਾਣਾ ਹੁੰਦਾ, ਕਈਆਂ ਨੇ ਆਪਣੇ ਘਰ ਵਾਪਸੀ ਕਰਨੀ ਹੁੰਦੀ ਹੈ, ਕਈਆਂ ਨੇ ਕੰਮ ਤੇ ਜਾਣਾ ਹੁੰਦਾ, ਤਾਂ ਬਹੁਤ ਸਾਰੇ ਯਾਤਰੀ ਅਜਿਹੇ ਜਿਹੜੇ ਵਿੱਚ ਮੌਜੂਦ ਹੁੰਦੇ ਨੇ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੁੰਦੇ ਨੇ। ਔਰ ਸਭ ਤੋਂ ਵੱਡੀ ਨਲਾਇਕੀ ਰੇਲਵੇ ਵਿਭਾਗ ਦੀ ਇਹ ਹੈ ਕਿ ਰੇਲਵੇ ਵਿਭਾਗ ਨੂੰ ਅਜੇ ਤੱਕ ਪਤਾ ਹੀ ਨਹੀਂ ਲੱਗਾ ਕਿ ਇੱਕ ਟ੍ਰੇਨ ਇੱਕੋ ਟਰੈਕ ਤੇ ਉੱਪਰ ਦੋ ਰੇਲਾਂ ਕਿਵੇਂ ਚਲੀਆਂ ਗਈਆਂ, ਉਹ ਵੀ ਆਮੋ ਸਾਹਮਣੇ ਜਦੋਂ ਭਿਆਨਕ ਟੱਕਰ ਹੁੰਦੀ ਹੈ। ਇੱਕ ਮਾਲ ਗੱਡੀ ਸੀ ਔਰ ਦੂਸਰੀ ਸਾਬਰਮਤੀ ਸੁਪਰ ਫਾਸਟ ਐਕਸਪ੍ਰੈਸ। ਤਾਂ ਸੁਪਰ ਫਾਸਟ ਜਿਹਦੇ ਵਿੱਚ ਲੱਗ ਜਾਂਦਾ ਹੈ ਨਾ, ਤਾਂ ਉਹ ਸਮਝਦੇ ਆ ਕਿ ਅਸੀਂ ਸੁਪਰ ਫਾਸਟ ਹੈ, ਵੱਡੀ ਟ੍ਰੇਨ ਹੈ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇਸ ਦੇ ਵਿੱਚ ਹੋਣਗੇ। ਤਾਂ ਐਸੀ ਸੁਪਰ ਫਾਸਟ ਹੈ ਕਿ ਜਿਹੜੀ ਇੱਕੋ ਟਰੈਕ ਦੇ ਉੱਪਰ ਦੋ ਰੇਲਾਂ ਜਿਹੜੀਆਂ ਆ ਜਾਂਦੀਆਂ ਨੇ ਔਰ ਭਿਆਨਕ ਟੱਕਰ ਹੁੰਦੀ ਹੈ ਤੇ ਹੁਣ ਇੰਜਣ ਦੇ ਸਮੇਤ ਚਾਰ ਬੋਗੀਆਂ ਜਿਹੜੀਆਂ ਨੇ ਉਹ ਪਟੜੀ ਤੋਂ ਲੱਥ ਜਾਂਦੀਆਂ ਨੇ ਔਰ ਪਲਟੀ ਖਾ ਜਾਂਦੀਆਂ ਨੇ। ਔਰ ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਹੁੰਦਾ ਹੈ ਮੌਕੇ ਤੇ ਪਹੁੰਚਦਾ ਹੈ ਔਰ ਜਿਹੜੇ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਯਾਤਰੀ ਵਿੱਚ ਫਸੇ ਹੁੰਦੇ ਆ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ। ਹੁਣ ਟੀਮਾਂ ਵੀ ਸੱਦੀਆਂ ਗਈਆਂ ਨੇ, ਲੋਕਲ ਪ੍ਰਸ਼ਾਸਨ ਵੀ ਪਹੁੰਚਿਆ ਹੈ, ਐਨਡੀਆਰਐਫ ਦੀਆਂ ਟੀਮਾਂ ਵੀ ਪਹੁੰਚੀਆਂ ਹੋਈਆਂ ਨੇ ਔਰ ਲੋਕਾਂ ਨੂੰ ਕੱਢਿਆ ਗਿਆ ਹੈ। ਔਰ ਕਈ ਲੋਕ ਦੱਸਿਆ ਜਾ ਰਿਹਾ ਕਿ ਜ਼ਖਮੀ ਹੋਏ ਨੇ ਗੰਭੀਰ ਰੂਪ ਦੇ ਨਾਲ, ਤੇ ਪਰ ਕਈ ਲੋਕ ਜਿਹੜੇ ਹੈ ਉਹ ਬਚੇ ਹੋਏ ਨੇ, ਉਹਨਾਂ ਨੂੰ ਕੁਝ ਨਹੀਂ ਹੋਇਆ, ਪਰ ਜਿਹੜੇ ਗੰਭੀਰ ਰੂਪ ਦੇ ਨਾਲ ਜ਼ਖਮੀ ਹੈ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ ਔਰ ਐਂਬੂਲੈਂਸ ਵਗੈਰਾ ਵੀ ਨਾਲ ਖੜੀ ਹੋਈ ਹੈ ਕਿ ਖੁਦਾ ਨਾ ਖਾਸਤਾ ਕੋਈ ਵੀ ਲੋਕ ਅਜੇ ਵਿੱਚ ਫਸੇ ਹੋਏ ਤਾਂ ਉਹਨਾਂ ਨੂੰ ਜਲਦੀ ਤੋਂ ਜਲਦੀ ਕੱਢਿਆ ਜਾ ਸਕੇ। ਤਾਂ ਅਜਮੇਰ ਦੇ ਵਿੱਚ, ਰਾਜਸਥਾਨ ਅਜਮੇਰ ਦੇ ਵਿੱਚ ਇਹ ਭਿਆਨਕ ਹਾਦਸਾ ਵਾਪਰਿਆ ਹੈ। ਇੱਕ ਮਾਲ ਗੱਡੀ ਹੈ ਔਰ ਦੂਸਰੀ ਸਾਬਰਮਤੀ ਸੁਪਰਫਾਸਟ ਐਕਸਪ੍ਰੈਸ ਟ੍ਰੇਨ ਹੈ, ਤਾਂ ਦੋਵੇਂ ਇੱਕੋ ਟਰੈਕ ਤੇ। ਜਦੋਂ ਸੁਣਦੇ ਆ ਨਾ ਤਾਂ ਦਿਮਾਗ ਦੇ ਵਿੱਚ ਐਸਾ ਆਉਂਦਾ ਕਿ ਯਾਰ ਇਹ ਤਾਂ ਸੰਭਵ ਹੀ ਨਹੀਂ ਹੈ, ਇਦਾਂ ਹੋ ਹੀ ਨਹੀਂ ਸਕਦਾ ਕਿ ਇੱਕੋ ਟਰੈਕ ਤੇ ਦੋਵੇਂ ਰੇਲਾਂ ਕਿਵੇਂ ਆ ਸਕਦੀਆਂ ਭਾਈ? ਬੜਾ ਵੱਡਾ ਸਵਾਲ ਉੱਠਦਾ ਹੈ। ਰੇਲਵੇ ਪ੍ਰਸ਼ਾਸਨ ਤੇ ਬੜੇ ਵੱਡੇ ਸਵਾਲ ਖੜੇ ਹੋ ਜਾਂਦੇ ਨੇ ਕਿ ਯਾਰ ਇੱਕ ਇੱਕੋ ਟਰੈਕ ਦੇ ਉੱਪਰ ਦੋਵੇਂ ਰੇਲਾਂ ਆਮੋ ਸਾਹਮਣੇ ਜਾਂਦੀਆਂ ਨੇ ਤਾਂ ਭਿਆਨਕ ਟੱਕਰ ਹੁੰਦੀ ਹੈ, ਤਾਂ ਇਹ ਕਿਵੇਂ ਪੋਸੀਬਲ ਹੋ ਗਿਆ? ਕਿੱਥੇ ਸੀਗਾ ਪ੍ਰਸ਼ਾਸਨ, ਕਿੱਥੇ ਸੀ ਉਹ ਅਬਜ਼ਰਵਰ ਜਿਹੜੇ ਕਿ ਟਰੈਕ ਨੂੰ ਅਬਜ਼ਰਵ ਕਰਦੇ ਆ ਕਿ ਟਰੈਕ ਤੇ ਕਿੰਨੀਆਂ ਟ੍ਰੇਨਾਂ ਨੇ ਔਰ ਕਿਹੜੇ ਟਰੈਕ ਤੇ ਕਿਹੜੀ ਟ੍ਰੇਨ ਚੱਲ ਰਹੀ ਹੈ? ਤਾਂ ਕਿਸੇ ਨੂੰ ਵੀ ਪਤਾ ਨਹੀਂ ਲੱਗਾ ਕਿ ਆਮੋ ਸਾਹਮਣੇ ਦੋਵੇਂ ਟ੍ਰੇਨਾਂ ਆ ਰਹੀਆਂ ਨੇ। ਤਾਂ ਵੱਡੇ ਸਵਾਲ ਖੜੇ ਹੁੰਦੇ ਨੇ, ਕਿਉਂਕਿ ਇਹ ਅਜਿਹਾ ਇੱਕ ਹਾਦਸਾ ਨਹੀਂ ਹੈ। ਇਹ ਤੋਂ ਪਹਿਲਾਂ ਵੀ ਕਾਲਕਾ ਐਕਸਪ੍ਰੈਸ ਦੇ ਨਾਲ ਵੀ ਹਾਦਸਾ ਵਾਪਰਿਆ ਸੀ, ਜਿਹਦੇ ਵਿੱਚ ਲੱਖਾਂ ਯਾਤਰੀ ਸਵਾਰ ਸੀ ਔਰ ਕਈ ਸੈਂਕੜਿਆਂ ਦੇ ਹਿਸਾਬ ਦੇ ਨਾਲ ਲੋਕਾਂ ਦੀ ਉਸ ਦੇ ਵਿੱਚ ਜਾਨ ਗਈ ਸੀ। ਉਹ ਤੁਸੀਂ ਸੀਨ ਭੁੱਲ ਨਹੀਂ ਸਕਦੇ। ਉਹ ਤਸਵੀਰ ਜਦੋਂ ਆਉਂਦੀ ਹੈ, ਜਦੋਂ ਅਸੀਂ ਇਹ ਹਾਦਸੇ ਦੀ ਗੱਲ ਕਰਦੇ ਹਾਂ ਕਿ ਰੇਲ ਹਾਦਸਾ ਵਾਪਰ ਗਿਆ, ਤਾਂ ਉਹ ਰੇਲ ਹਾਦਸਾ ਸਾਡੀਆਂ ਅੱਖਾਂ ਦੇ ਸਾਹਮਣੇ ਆ ਜਾਂਦਾ। ਤਾਂ ਇੱਕ ਇਹ ਰੇਲ ਹਾਦਸਾ ਵਾਪਰਿਆ, ਇੱਕੋ ਟਰੈਕ ਤੇ ਦੋ ਰੇਲਾਂ ਤੇ ਉਹ ਵੀ ਆਮੋ ਸਾਹਮਣੇ, ਔਰ ਜ਼ਬਰਦਸਤ ਟੱਕਰ ਹੁੰਦੀ ਹੈ। ਇੱਕ ਮਾਲ ਗੱਡੀ ਹੈ ਔਰ ਦੂਸਰੀ ਸਾਬਰਮਤੀ ਸੁਪਰਫਾਸਟ ਐਕਸਪ੍ਰੈਸ ਹੈ, ਔਰ ਅਜਮੇਰ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ। ਉਸ ਤੋਂ ਬਾਅਦ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਦੇ ਨੇ ਔਰ ਉਹਨਾਂ ਦੇ ਵੱਲੋਂ ਜਾ ਕੇ ਤੇ ਜਿਹੜੇ ਯਾਤਰੀ ਵਿੱਚ ਫਸੇ ਹੁੰਦੇ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ। ਕਈ ਯਾਤਰੀ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਬਹੁਤ ਸੱਟਾਂ ਲੱਗੀਆਂ ਨੇ, ਗੰਭੀਰ ਰੂਪ ਦੇ ਨਾਲ ਉਹ ਜ਼ਖਮੀ ਦੱਸੇ ਜਾ ਰਹੇ ਨੇ। ਉਹਨਾਂ ਨੂੰ ਫਿਲਹਾਲ ਜਿਹੜਾ ਨੇੜਲਾ ਹਸਪਤਾਲ ਹੈ ਉੱਥੇ ਦਾਖਲ ਕਰਵਾਇਆ ਗਿਆ ਹੈ, ਅੰਡਰ ਆਬਜ਼ਰਵੇਸ਼ਨ ਹੈ, ਇਲਾਜ ਉਹਨਾਂ ਦਾ ਚੱਲ ਰਿਹਾ ਹੈ ਔਰ ਇਹਦਾ ਕਾਰਨ ਪਤਾ ਲਗਾਇਆ ਜਾ ਰਿਹਾ ਕਿ ਕੀ ਕਾਰਨ ਰਿਹਾ। ਇੱਕੋ ਟਰੈਕ ਤੇ ਦੋਵੇਂ ਰੇਲਾਂ ਆ ਗਈਆਂ ਨੇ। ਅਧਿਕਾਰੀ ਕਿੱਥੇ ਸੀਗੇ, ਜਿਹੜੇ ਆਬਜ਼ਰਵਰ ਸੀ, ਜਿਹੜੇ ਮਾਸਟਰ ਸੀਗੇ, ਸਟੇਸ਼ਨ ਮਾਸਟਰ, ਉਹ ਕਿੱਥੇ ਸੀਗੇ? ਇੱਕੋ ਹੀ ਟਰੈਕ ਤੇ ਦੋਵੇਂ ਰੇਲਾਂ ਆ ਜਾਂਦੀਆਂ ਨੇ ਔਰ ਭਿਆਨਕ ਟੱਕਰ ਹੁੰਦੀ ਹੈ। ਤਾਂ ਹੁਣ ਇਨਵੈਸਟੀਗੇਸ਼ਨ ਹੋ ਰਹੀ ਹੈ, ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਕਿ ਕਸੂਰ ਕਿੱਥੇ ਰਹਿ ਗਿਆ, ਕਿੱਥੇ ਕਮੀ ਰਹਿ ਗਈ, ਲੂਪ ਹੋਲ ਕਿੱਥੇ ਰਹਿ ਗਿਆ। ਤਾਂ ਇਹ ਅਜਮੇਰ ਰਾਜਸਥਾਨ ਦੇ ਵਿੱਚ ਪੂਰੀ ਘਟਨਾ ਵਾਪਰੀ ਹੈ। ਦੋ ਰੇਲਾਂ ਦਾ ਭਿਆਨਕ ਜਿਹੜਾ ਐਕਸੀਡੈਂਟ ਹੈ ਉਹ ਹੋਇਆ, ਕਿਉਂਕਿ ਇੱਕੋ ਹੀ ਟਰੈਕ ਤੇ ਦੋਵੇਂ ਰੇਲਾਂ ਆਮੋ ਸਾਹਮਣੇ ਆ ਗਈਆਂ ਤਾਂ ਜ਼ਬਰਦਸਤ ਟੱਕਰ ਹੁੰਦੀ ਹੈ। ਇੰਜਣ ਤੋਂ ਲੈ ਕੇ ਚਾਰ ਬੋਗੀਆਂ ਪਲਟੀਆਂ ਖਾ ਜਾਂਦੀਆਂ ਨੇ ਔਰ ਹੁਣ ਇਹਨੂੰ ਜਿਹੜਾ ਰੇਲ ਨੂੰ ਸਿੱਧਿਆ ਕੀਤਾ ਜਾ ਰਿਹਾ ਔਰ ਲੋਕਾਂ ਨੂੰ, ਯਾਤਰੀਆਂ ਨੂੰ ਕੱਢ ਕੇ ਤੇ ਹਸਪਤਾਲ ਦੇ